ਲਓ ਬਈ, ਅੱਜ ਫੇਰ ਆਪਣੀ ਡੇਲੀ ਰੂਟੀਨ ਵਾਂਗੂ ਦਿਨ ਦੀ ਸ਼ੁਰੂਆਤ ਹੋ ਗਈ ਡੰਗਰਾਂ ਦੇ ਕੰਮ ਤੋਂ ਈ। ਬਾਕੀ ਧੁੰਦ ਤੇ ਠੰਡ ਬਹੁਤ ਜ਼ਿਆਦਾ, ਅੱਜ ਤੇ ਮੀਂਹ ਵਾਂਗੂ ਤਰੇਲ ਪੈਣ ਡਈ ਆ। ਤੇ ਇੱਧਰ ਮੇਰੇ ਖਿਆਲ ਧਾਰਾਂ ਨਿਕਲਣ ਡੀਆਂ ਡੰਗਰਾਂ ਦੀਆਂ। ਤੂੰ ਮੈਨੂੰ ਕਿ ਅੱਜ ਇਹਨਾਂ ਡੰਗਰਾਂ ਫੀਡ ਖਾਣੀ, ਉਹ ਉਡੀਕਣ ਡੇ ਹੁਣ। ਸਾਰੇ ਤੇ ਨਿਕਲ ਗਈਆਂ। ਇਹਨਾਂ ਨੂੰ ਫੀਡ ਪਾਉਂਦੇ ਲਿਆ ਕੇ, ਕਿਉਂਕਿ ਦਾ ਪਹਿਲਾਂ ਫੀਡ ਬਦਲੀ ਸੀ ਤੇ ਹੁਣ ਪਾਊਡਰ ਵੀ ਬਦਲਤਾ। ਆਹ ਨਵਾਂ ਲੈ ਕੇ ਆਏ ਆ CRS ਦਾ, ਜਿਹੜਾ ਡੱਬੇ 'ਚ ਪਿਆ ਪਹਿਲਾਂ। ਆਹ ਇਹ ਦੂਜਾ ਜਿਹੜਾ ਯੂਨੀਵਰਸਿਟੀ ਵਾਲਾ, ਐਗਰੀਕਲਚਰ ਯੂਨੀਵਰਸਿਟੀ ਚੋਂ ਮਿਲਦਾ। ਤੇ ਅਸੀਂ ਕਿਹਾ ਚੱਲ ਆਹ ਚਿਲੇਟਡ ਲਿਆਂਦਾ ਵਾ, ਅਸੀਂ ਕਿਹਾ ਚੱਲ ਇਹਦਾ ਰਿਜ਼ਲਟ ਵੇਖਦੇ ਆਂ, ਕਿਉਂਕਿ ਡੰਗਰ ਨਾ ਪ੍ਰੈਗਨੈਂਟ ਹੋਣ ਦੀ ਬੜੀ ਪ੍ਰੋਬਲਮ ਆਉਣ ਡਈ ਜ਼ਿਆਦਾ। ਡੰਗਰ ਪ੍ਰੈਗਨੈਂਟ ਨਹੀਂ ਸੀ ਹੋਣ ਡੇ। ਪਹਿਲਾਂ ਹੀਟ 'ਚ ਨਹੀਂ ਸੀ ਆਉਂਦੇ, ਫਿਰ ਹੀਟ 'ਚ ਆਉਂਦੇ ਸੀ ਤੇ ਫਿਰ ਪ੍ਰੈਗਨੈਂਟ ਹੋਣ ਦੀ ਪ੍ਰੋਬਲਮ ਆਉਣ ਡਈ ਬੜੀ। ਡੰਗਰ ਖਲੋਣ ਨਹੀਂ ਸੀ ਡੇ ਤੇ ਉਹਦੇ ਚੱਕਰ 'ਚ ਈ ਆ ਫੀਡ ਬਦਲੀ ਪਹਿਲਾਂ, ਆਹ ਲਿਆਂਦੀ ਨਿਊਟਰੀਕਨ ਦੀ, ਪਹਿਲਾਂ ਆਪਾਂ ਪਾਉਂਦੇ ਹਾਂ ਟਵਾਣਾ। ਦੁੱਧ ਪੱਖੋਂ ਦਾ ਰਿਜ਼ਲਟ ਬਹੁਤ ਵਧੀਆ ਵਾ, ਪਰ ਨਾ ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਇਹ ਪਾ ਕੇ ਵੇਖੋ, ਇਹ ਥੋੜ੍ਹਾ ਜ਼ਿਆਦਾ ਵਧੀਆ ਅਸਰ ਕਰਦੀ ਆ ਡੰਗਰਾਂ ਪ੍ਰੈਗਨੈਂਟ ਹੋਣ 'ਚ। ਤੇ ਫਿਰ ਕਿਸੇ ਨੇ ਪਾਊਡਰ ਦੀ ਵੀ ਸਲਾਹ ਦਿੱਤੀ ਵੀ CRS ਪਾ ਕੇ ਵੇਖੋ। ਅਸੀਂ ਕਿਹਾ ਚੱਲ ਪਹਿਲਾਂ ਉਹ ਪਾਇਆ, ਉਹਦਾ ਰਿਜ਼ਲਟ ਵੇਖ ਲੈਂਦੇ ਆਂ। ਜਿੰਨਾ ਕੁ ਸੁਣਿਆ ਜਾਂ ਵੀਡੀਓ ਵੇਖੀ, ਉਸ ਨਾਲ ਤੇ ਇਹਦਾ ਰਿਜ਼ਲਟ ਵਧੀਆ ਵਾ, ਪਰ ਹੁਣ ਵੇਖੋ ਕਿੱਦਾਂ ਹੁੰਦਾ, ਸਾਡੇ ਡੰਗਰਾਂ ਤੇ ਕਿੱਦਾਂ ਦਾ ਹੁੰਦਾ ਵਾ। ਤੇ ਇਹ ਅਸੀਂ ਐਵੇਂ ਕਹੀਏ ਬਹੁਤੇ ਡੰਗਰਾਂ ਨੂੰ ਨਹੀਂ ਪਾਉਣਾ, ਇੱਕੋ ਗਾਈਂ ਆ, ਉਹਦੇ ਤੇ ਪਾ ਕੇ ਰਿਜ਼ਲਟ ਵੇਖਾਂਗੇ, ਕਿਉਂਕਿ ਮਹਿੰਗਾ ਵਾਹਵਾ ਹੁੰਦਾ ਜਿੱਦਾਂ ਮਰਜ਼ੀ ਆ। ਆਹ 2.5 ਕਿਲੋ ਆਇਆ ਵਾ 630 ਰੁਪਿਆਂ ਦਾ ਸਾਡੇ ਇੱਥੋਂ। ਤੇ ਉਸ ਨੂੰ ਇੱਕੋ ਗਾਈਂ ਤੇ ਰਿਜ਼ਲਟ ਵੇਖਾਂਗੇ, ਜੇ ਰਿਜ਼ਲਟ ਮਿਲੂਗਾ ਵਧੀਆ, ਫਿਰ ਬਾਕੀਆਂ ਨੂੰ ਵੀ ਪਾਉਣਾ ਸ਼ੁਰੂ ਕਰ ਦਾਂਗੇ। ਫਿਰ ਹੋਰ ਵੀ ਜਿਹੜੇ ਪ੍ਰੈਗਨੈਂਟ ਹੋਣ ਵਾਲੇ ਆ, ਜਿਹੜੇ ਹੀਟ 'ਚ ਨਹੀਂ ਆਉਣ ਡੇ, ਤੇ ਉਹਨਾਂ ਨੂੰ ਪਾਵਾਂਗੇ, ਜੇ ਇਹਨੇ ਰਿਜ਼ਲਟ ਵਧੀਆ ਵਿਖਾਤਾ। ਤੇ ਨਾ ਵਿਖਾਲਿਆ, ਫਿਰ ਕੋਈ ਹੋਰ ਪਾ ਕੇ ਵੇਖ ਲਾਂਗੇ, ਉਹਦਾ ਰਿਜ਼ਲਟ ਕਿੱਦਾਂ ਦਾ ਆਉਂਦਾ। ਤੇ ਪਾ ਲਿਆ ਹੁਣ, ਰੱਖ ਕੇ ਵੀ ਅੱਗੇ ਇੱਕ ਵਾਰੀ ਚੈੱਕ ਕੀਤਾ, ਖਾ ਲਿਆ ਸੀ, ਕਿਉਂਕਿ ਹੁਣ ਇੰਨਾ ਕੰਮ ਨਹੀਂ ਵੀ ਸਾਰੇ ਡੰਗਰਾਂ ਤੇ ਇਹੋ ਹੀ ਪਾਊਡਰ ਚੈੱਕ ਕਰ ਲਈਏ, ਮਹਿੰਗਾ ਬਹੁਤ ਆ, ਤਾਂ ਕਰਕੇ ਹੁਣ ਇੱਕ ਅੱਧੇ ਡੰਗਰ ਤੇ ਵਰਤਾਂਗੇ। ਜੇ ਸਹੀ ਰਿਜ਼ਲਟ ਮਿਲ ਗਿਆ ਤੇ ਫਿਰ ਬਾਕੀਆਂ ਨੂੰ ਵੀ, ਜਿਹਨਾਂ ਇਹਨਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ ਪਾ ਦਾਂਗੇ। ਇੱਧਰੋਂ ਕਿ ਪਹਿਲਾਂ ਜਿਹੜਾ ਇਰਾਦਾ ਉਹ ਤੇ ਇੱਕੋ ਡੰਗਰ ਤੇ ਚੈੱਕ ਕਰਨ ਦਾ ਵਾ, ਚੱਲ ਵਰਤ ਕੇ ਵੇਖ ਲੈਂਦੇ ਆਂ। ਬਾਕੀ ਜਿਹੜਾ ਵਾ, ਬਾਕੀ ਨੂੰ ਦੂਜਾ ਤੇ ਚੱਲਣ ਡਿਆ ਯੂਨੀਵਰਸਿਟੀ ਵਾਲਾ, ਉਹ ਚਲਾਈ ਜਾਂਦੇ ਆ। ਤੇ ਇਹਦੇ ਉੱਤੇ ਚੈੱਕ ਕਰ ਲੈਂਦੇ ਆ ਇੱਕ ਵਾਰੀ ਵਰਤ ਕੇ।
ਜੇ ਰਿਜ਼ਲਟ ਵਧੀਆ ਵਿਖਾਲੂਗਾ ਤੇ ਫਿਰ ਸਾਰਿਆਂ ਨੂੰ ਇਹੋ ਪਾਈ ਜਾਵਾਂਗੇ। ਤੇ ਅੱਵਲ ਤੇ ਵਧੀਆ ਵਿਖਾਲੂਗਾ, ਕਿਉਂਕਿ ਜਿੰਨਿਆਂ ਕੋਲ ਵੀ ਸੁਣਿਆ ਸਾਰੇ ਇਹੋ ਕਿਹਾ ਵੀ ਇਹਦਾ ਰਿਜ਼ਲਟ ਵਧੀਆ ਵਾ, ਤੇ ਆਪਾਂ ਫਿਰ ਉਹੋ ਪਾਈ ਜਾਵਾਂਗੇ। ਤੇ ਜੇ ਨਹੀਂ ਵਧੀਆ ਵਿਖਾਲੂਗਾ, ਫਿਰ ਹੋਰ ਕੋਈ ਪਾ ਲਾਂਗੇ। ਅੱਵਲ ਤੇ ਵਿਖਾਲੂਗਾ ਤੇ ਵਧੀਆ ਈ। ਸਵੇਰ ਦੇ ਪੱਠੇ ਪਾ ਤੇ ਆ ਡੰਗਰਾਂ ਨੂੰ। ਬਾਹਰ ਵੀ ਉਹ ਖੁਰਲੀਆਂ ਦੀ ਸਫਾਈ ਚੱਲਣ ਡਈ, ਹੁਣ ਹੋਰ ਘੰਟੇ ਕੁ ਤੱਕ ਕੱਢ ਦੇਣੇ ਬਾਹਰ। ਇੱਧਰ ਹੁਣ ਗੰਨਾ ਕੱਢਣ ਵਾਸਤੇ ਲੀਹਾਂ ਸਾਫ਼ ਕਰਨ ਦਾ ਕੰਮ ਚੱਲਣ ਡਿਆ, ਕਿਉਂਕਿ ਪਹਿਲਾਂ ਇਹਨਾਂ ਲੀਹਾਂ ਥਾਣੀ ਗੰਨਾ ਕੱਢਿਆ ਤੇ ਹੁਣ ਮੀਂਹ ਪੈ ਗਿਆ ਮੁੜ ਕੇ, ਤੇ ਉਹਦੀਆਂ ਲੀਹਾਂ ਗਿੱਲੀਆਂ ਹੋ ਗਈਆਂ ਵਾ। ਹੁਣ ਖੋਰੀ ਕੱਢਣ ਡਏ, ਫਿਰ ਵਾਹ ਦਾਂਗੇ ਥੋੜ੍ਹੀ ਥੋੜ੍ਹੀ। ਪਹਿਲਾਂ ਖੋਰੀ ਕੱਢਣੀ ਨੇ, ਫਿਰ ਇੱਕ ਵਾਰੀ ਵਾਹੁਣੀਆਂ ਵੀ ਪੈਣੀਆਂ ਜੇ। ਫਿਰ ਜਾ ਕੇ ਸਾਫ਼ ਹੋਣੀ। ਉਹ ਗੰਨਾ ਇੱਧਰ ਛਿੱਲਣ ਡਈ ਆ ਲੇਬਰ ਤੇ ਇਹ ਕੱਢਣਾ ਪੈਣਾ ਹੁਣ ਇੱਥੋਂ, ਥੋੜ੍ਹਾ ਈ ਕੱਢਾਂਗੇ ਉਦਾਂ ਦੇ ਪਾ ਕੇ। ਤੇ ਕੱਲ੍ਹ ਵੀ ਇੱਕ ਵੀਰ ਭਰਾ ਆਪਣੇ ਉਹਨਾਂ ਕੱਢਿਆ ਤੇ ਟਰਾਲੀ ਫਸ ਗਈ। 1:30 ਵਜੇ ਫਸੀ ਤੇ 7 ਕੁ ਵਜੇ ਦੇ ਲਾਗੇ ਜਾ ਕੇ ਰਾਤ ਨਿਕਲੀ ਫਿਰ। ਤੇ ਅਸੀਂ ਹੁਣ ਤਾਂ ਕਰਕੇ ਥੋੜ੍ਹਾ ਈ ਪਾਉਣਾ, ਨਾਲੇ ਪਹਿਲਾਂ ਸਾਫ਼ ਸਫਾਈ ਕਰਨ ਲੱਗ ਪਏ ਆ। ਕਿਉਂਕਿ ਪਹਿਲਾਂ ਸਾਫ਼ ਸਫਾਈ ਕਰਕੇ ਹੁਣ ਇਹਨੂੰ ਵਾਹ ਦਾਂਗੇ, ਥੋੜ੍ਹੀ ਵਾ ਫਿਰ ਜੂਗੀ। ਫਿਰ ਕੱਲ੍ਹ ਉਹ ਟਰਾਲੀ ਕਢਾਉਣ ਗਏ ਤੇ ਬਹੁਤ ਉੱਥੇ ਔਖੇ। ਚਲੋ ਅਸੀਂ ਲੱਗ ਗਏ ਬੰਦੇ ਆਪਣੇ ਗਏ ਨਾਲ ਕਢਾਉਣ। ਉਹ ਵੀ ਵੀਡੀਓ ਪਾਈ ਜਾਵਾਂਗੇ ਯੂਟਿਊਬ ਤੇ। ਮੈਂ ਕਹਿੰਦਾ ਦੁਪਹਿਰੇ 1:30 ਵਜੇ ਲੱਗੇ ਆ, ਰਾਤ ਜਾ ਕੇ 7 ਵਜੇ ਟਰਾਲੀ ਨਿਕਲੀ। ਐਦਾਂ ਦਾ ਸੀ ਕੰਮ ਉੱਥੇ ਵੀ, ਜਿੱਦਾਂ ਦਾ ਇੱਥੇ ਆ। ਥਾਂ ਜ਼ਿਆਦਾ ਈ ਗਿੱਲਾ ਹੋ ਗਿਆ, ਮੀਂਹ ਪੈ ਗਿਆ ਨਾ। ਇਹ ਤੇ ਅੱਗੇ ਲੀਹਾਂ ਸੀ ਡੂੰਘੀਆਂ।
ਡੰਗਰ ਐਨ ਪਰਾਲੀ ਨਾਲ ਰੱਜ ਕੇ ਬੈਠੇ, ਹੁਣ ਧੁੱਪ ਸੇਕਣ ਡੇ ਆ। ਜਿੰਨੀ ਲੋੜ ਸੀ ਓਨੀ ਖਾ ਲਈ ਆ। ਹੁਣ ਸਾਰੇ ਬੈਠੇ ਹੋਏ, ਇੱਕ ਉਹਨੂੰ ਛੱਡ ਕੇ, ਇੱਕ ਉਹ ਪਰੇ ਗਾਈਂ ਖਲੋਤੀ ਆ, ਬਾਕੀ ਸਾਰੇ ਧੁੱਪ ਸੇਕਣ ਡੇ ਆ। ਤੇ ਇੱਧਰ ਅੱਜ ਫਰਸ਼ ਸਾਫ਼ ਹੋਣ ਡਿਆ। ਸਾਫ਼ ਕੀਤੇ ਨੂੰ ਨਾ ਕਿੰਨੇ ਦਿਨ ਹੋ ਗਏ, ਮੈਂ ਕਿਹਾ 20-25 ਦਿਨ ਹੀ ਹੋ ਗਏ ਹੋਣੇ ਆ। ਤਿਲਕਣਾ ਹੋ ਗਿਆ, ਡੰਗਰ ਤਿਲਕਦੇ ਸੀ ਉੱਤੋਂ ਹੁਣ। ਅੱਜ ਧੁੱਪ ਲੱਗੀ ਵਾਹਵਾ ਤੇ ਲੱਗਦਾ ਸਫਾਈ ਕਰ ਦਿੰਦੇ ਇਹਦੀ। ਪੂਰਾ ਦਿਨ ਲੱਗਿਆ ਅੱਜ। ਬਸ ਹੁਣ ਸ਼ਾਮਾਂ ਵਾਲੇ ਪੱਠੇ ਸੁੱਟ ਦੇਣ ਲੱਗੇ ਅੰਦਰ। ਪਾ ਕੇ ਤੇ ਹੁਣ ਵਿਹਲੇ ਹੋ ਜਾਣਾ, ਕੰਮ ਨਿਬੇੜ ਦੇਣਾ। ਸ਼ਾਮਾਂ ਵਾਲੇ ਪੱਠੇ ਪਾ ਕੇ ਡੰਗਰ ਬੰਨ੍ਹ ਤੇ ਅੰਦਰ। ਹੁਣ ਬਸ ਇੱਕ ਪਾਣੀ ਡਾਹੁਣਾ ਵਾ। ਇੱਧਰੋਂ ਕਰ ਗਏ ਸਮਾਪਤੀ ਖੁਰਲੀਆਂ ਤੋਂ। ਪੱਠਿਆਂ ਦੀ ਤੁਹਾਨੂੰ ਬਸ ਪਾਣੀ ਡਾਹ ਕੇ ਤੇ ਧਾਰਾਂ ਧੂਰਾਂ ਕੱਢਦੇ ਆਂ, ਫੀਡ ونڈ ਪੈ ਗਿਆ ਵਾ। ਬਸ ਮੈਂ ਇੱਕ ਵਾਰੀ ਰਾਤ ਨੂੰ ਆਉਣਾ 6:30 ਵਜੇ, ਪਾਣੀ ਡਾਹੁਣਾ ਤੇ ਡਾਹ ਕੇ ਤੇ ਬਸ ਬੰਨ੍ਹ ਦੇਣੇ ਅੰਦਰ ਤੇ ਫਿਰ ਬਸ ਸਵੇਰੇ ਹੀ ਆਉਣਾ। ਅੱਜ ਦੀ ਕੰਮ ਦੀ ਹੋ ਗਈ ਆ ਸਮਾਪਤੀ। ਟਾਈਮ ਕੀ ਹੋਇਆ? 5 ਵਜੇ ਆ, 5 ਵਜੇ ਤੱਕ ਐਨ ਸਮਾਪਤੀ ਹੋ ਜਾਂਦੀ ਕੰਮ ਦੀ।